ਲਓ ਜੀ, ਕੌਣ ਕਹਿੰਦਾ ਆਸ਼ੇ ਨਾਲ ਚਾਰ ਨਹੀਂ ਪੈਂਦਾ? ਐਤਕੀ ਵਿਚਾਰਾ ਸ਼ੇਰ ਬੱਗਾ ਇਹੀ ਜੋੜਿਆਗਾ ਚਾਰ ਚ। ਪੁਰਾਣੇ ਟਰੈਕਟਰ ਹੈ, ਜਾਨ ਜੂਨ ਬਥੇਰੀ ਹੈ ਇਹਨਾਂ 'ਚ, ਪਹਿਲਾਂ ਤੋਂ ਚੱਲਦੇ ਆਉਂਦੇ ਆ। ਕਿਉਂ ਪਹਿਲਾਂ ਜਿਹੜੇ ਬਜ਼ੁਰਗ ਹੁੰਦੇ ਸੀ, ਹੁਣ ਇਹਨਾਂ ਨਾਲ ਹੀ ਖੇਤੀ ਹੁੰਦੀ ਸੀ। ਹੈਂ, ਇੱਧਰ ਨੌਜਵਾਨ ਤਿਆਰ ਹੈ ਅਗਲੀ ਟਰਾਲੀ ਲੈ ਕੇ। ਸਾਹਮਣੇ ਦੇਖੋ ਤੁਸੀਂ, ਪਹਿਲਾਂ ਸੋਚਿਆ ਸੀ ਵੀ ਚੱਲ ਘੱਟ ਭਰੀ ਟਰਾਲੀ ਲੈ ਜਾਂਗੇ, ਪਰ ਹਜੇ ਵੀ ਆਰਾਮ ਨਾਲ ਖਿੱਚੀ ਜਾਂਦਾ ਗਾ, ਕਿਉਂਕਿ ਜਿਹੜੀ ਧਰਤੀ ਜਮਾਂ ਸੁੱਕੀ ਹੈਗੀ ਥੱਲੇ ਆ। ਪਹਿਲਾਂ ਐ ਡਰ ਸੀ ਮੀਂਹ ਮੂੰਹ ਨਾ ਆ ਜੇ। ਚਲੋ ਪਰਮਾਤਮਾ ਦੇ ਹੱਥ ਹੈ ਸਾਰਾ ਕੁਛ, ਆਪਾਂ ਉਹਦੇ 'ਚ ਕੁਛ ਨਹੀਂ ਕਰ ਸਕਦੇ। ਤੇ ਸਾਹਮਣੇ ਨੌਜਵਾਨ ਕਰੀ ਜਾਂਦਾ ਗਾ ਇੰਜੋਏ। ਤੇ ਸ਼ਾਮ ਦਾ ਵੇਲਾ, ਗਰਮੀ ਹਜੇ ਵੀ ਜ਼ਿਆਦਾ ਪਈ ਜਾਂਦੀ ਹੈ। ਗਰਮੀ ਅੱਜ ਬਹੁਤ ਜ਼ਿਆਦਾ ਸੀ ਦਿਨੇ, ਤੇ ਗਰਮੀ ਇੰਨੀ ਜ਼ਿਆਦਾ ਸੀ ਵੀ ਕੱਲ੍ਹ ਹੱਦੋਂ ਵੱਧ ਸੀ ਗਰਮੀ। ਮੀਂਹ ਦੇ ਚਾਂਸ ਮੌਸਮ ਦੇ ਵੀ ਦੁਬਾਰੇ ਥੋੜ੍ਹੇ ਜਿਹੇ ਅੱਜ ਖਰਾਬ ਹੀ ਸੀਗੇ। ਤੇ ਮਸ਼ੀਨ ਵਾਲਾ ਵੀ ਨੌਜਵਾਨ ਆਪਣੇ ਪਿੰਡ ਦਾ ਹੀ ਹੈ, ਮਿਹਨਤੀ ਨੌਜਵਾਨ ਹੈ, ਬਹੁਤ ਜ਼ਿਆਦਾ ਮਿਹਨਤ ਕਰਦਾ ਗਾ, ਕਿਉਂਕਿ ਜਿਹੜਾ ਕੰਮ ਹੁੰਦਾ ਇਹ ਢੀਠ ਜਿਹਾ ਹੋ ਕੇ ਕਰਨਾ ਪੈਂਦਾ ਗਾ, ਕਾਹਲੀ ਕੂਹਲੀ ਵਾਲਾ ਕੰਮ ਹੁੰਦਾ ਨਹੀਂ। ਤੇ ਬੀਜ ਬਹੁਤ ਵਧੀਆ ਸੀ makki ਦਾ ਇਸ ਵਾਰ।